ਆਹ ਦੇਖੋ, ਹੁਣ ਇਹ ਦੇਖੋ ਕਿੱਦਾਂ ਫੁੱਲਦਾ। ਹੁਣ ਇਹ ਕਿੰਨਾ ਪਤਲਾ ਸੀ ਨਾ, ਇਹਨੇ ਫੁੱਲ ਜਾਣਾ ਇਹਨੂੰ।
ਯਾ।
ਓ ਹੋਏ, ਬਰਥਡੇ ਗਰਲ ਦਾ ਸੂਟ। ਪੱਗਾਂ ਮਨੀ ਦੀਆਂ ਹੈਗੀਆਂ ਜੀ।
ਯੈਸ ਜੀ।
ਹਾਂਜੀ।
ਮੇਰੇ ਪਾਪਾ ਕੋਲ ਕੋਈ ਵੀ ਪੱਗ ਹੈ ਨਹੀਂ।
ਲੁੱਕ ਚੈੱਕ ਕਰੋ ਯਾਰ ਹੁਣ।
ਬਹਿ ਕੇ ਚੱਕਰੀ ਬਹਿ।
ਕੀ ਬਾਤ ਹੈ! ਆਏ ਹਾਏ ਹਾਏ ਹਾਏ, ਨਵੇਂ ਸੋਫੇ ਹੋ ਗਏ ਨਵੇਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਇੱਧਰ ਕਾਕਾ ਸਾਡਾ ਦੇਖ ਲਓ, ਟਿਕਦਾ ਹੀ ਨਹੀਂ ਪਿਆ ਹੈਗਾ।
ਮੇਰੀ ਚਾਦਰ।
ਹੈਂ, ਆਹ ਦੇਖਿਓ, ਓਏ
ਤੇਰੀ ਚਾਦਰ ਕਿੱਥੇ? ਤੇਰੀ ਨਹੀਂ ਹੈਗੀ।
ਦੇਖਿਓ। ਤੇ ਹੁਣ ਆਪਾਂ ਜਿਹੜੀ ਤੁਹਾਨੂੰ ਦੱਸਿਆ ਵੀ Shopping ਕੀਤੀ ਹੈ, ਉਹ ਦਿਖਾਣ ਲੱਗਿਆ। ਬੁਖਾਰ ਬਹੁਤ ਚੜਿਆ ਹੋਇਆ, ਮੇਰੀ ਤਬੀਅਤ ਇੰਨੀ ਜ਼ਿਆਦਾ ਖਰਾਬ ਹੈ ਨਾ, ਜਿਹਦੇ ਕਰਕੇ ਕੱਲ ਮੈਂ ਉਹ ਪੁਰਾਣੇ Vlog ਦੇ ਵਿੱਚ, ਮਤਲਬ ਕੱਲ ਅਸੀਂ ਲਾਈਵ ਵੀ ਨਹੀਂ ਹੋਏ ਤੇ ਇਹੀ ਚੱਕਰ, ਕਿਉਂਕਿ ਬੁਖਾਰ ਬਹੁਤ ਜ਼ਿਆਦਾ ਹੋ ਗਿਆ ਸੀਗਾ, ਤਬੀਅਤ ਖਰਾਬ ਹੋ ਗਈ ਸੀ ਤਾਂ ਕਰਕੇ। ਤੇ ਅੱਜ ਫਿਰ ਹੁਣ ਕੱਲ Shopping ਕਰਕੇ ਆਏ ਆ ਤੇ ਉਸ ਤੋਂ ਬਾਅਦ ਫਿਰ ਬਸ ਅਗਲਾ ਦਿਨ ਹੈ ਹੁਣ। ਤੇ ਹੁਣ ਆਪਾਂ ਸਾਰਾ ਸਮਾਨ ਦਿਖਾਣ ਲੱਗੇ ਆ, ਠੀਕ ਹੈ ਜੀ। ਤੇ ਵਾਰੋ ਵਾਰੀ ਪਹਿਲਾਂ ਖੋਲਣਾ ਸੀ, ਪਰ ਇਹਨਾਂ ਨੇ ਪਹਿਲਾਂ ਹੀ ਕੰਮ ਸਾਰਾ ਭੜਥੂ ਪਾਤਾ ਹੋਇਆ, ਠੀਕ ਹੈ। ਆ ਕੁੜੀ ਨੇ ਸਾਡੀ ਨੇ ਖਾਸ ਕਰਕੇ।
ਲੈ ਵੀ ਇਹ ਕੀ ਹੈ?
ਸਭ ਤੋਂ ਪਹਿਲਾਂ ਤੇ ਆ ਚਾਦਰ ਆ ਦੇਖੋ, ਆ ਚਾਦਰ ਲੈ ਕੇ ਆਏ ਸੀਗੇ ਤੇ ਇਹ ਪਹਿਲੀ ਵਾਰੀ ਇੱਦਾਂ ਦੀ ਰੈਡੀਮੇਡ ਤਾਂ ਚਾਦਰਾਂ, ਕਿਉਂਕਿ ਦੁਕਾਨ ਹੀ ਸਾਨੂੰ ਪਹਿਲੀ ਵਾਰੀ ਜਿਹੜੀ ਥੋਕ ਦੀ ਦੁਕਾਨ ਆ ਉੱਥੋਂ ਲੈ ਕੇ ਆਏ ਆ।
ਇੱਕ ਚਾਦਰ ਮੇਰੀ।
ਤੇ ਇਹ 'ਤੇ 50% Discount ਸੀਗਾ ਸਾਰੀਆਂ ਚੀਜ਼ਾਂ ਦੇ, 40% Discount ਸੀ ਉਹਦੇ ਤੇ ਮੋਂਟੀ ਕਾਰਲੋ ਵਾਲੇ ਸਮਾਨ ਤੇ, ਮੋਂਟੀ ਕਾਰਲੋ ਦਾ ਵੀ ਸਮਾਨ ਲਿਆਂਦਾ ਤੇ ਇਹਦੇ ਤੇ 50% Discount ਸੀਗਾ।
ਹੈ
ਤੇ ਆਹ ਇੱਕ ਬੈੱਡ ਸ਼ੀਟ ਲੈ ਕੇ ਆਏ ਆ, ਪੂਰਾ ਸੈੱਟ ਹੈ, ਇਹਦੇ 'ਚ ਤਕੀਏ ਨੇ,
ਬਹੁਤ।
ਸਰਾਣੇ ਵੱਡੇ ਨੇ,
ਦਿਖਾਈ।
ਸਰਾਣੇ ਬਹੁਤ ਵੱਡੇ ਨੇ, ਛੋਟੇ ਕਰਨੇ ਪੈਣੇ ਤੁਹਾਨੂੰ।
ਹਾਂ, ਇਹ ਦੋ ਸਰਾਣੇ ਆ ਇਹਦੇ ਨਾਲ, ਆਹ ਦੇਖੋ।
ਇਹ ਹਾਂ ਹੈ ਤੇ ਦੋ ਨੇ, ਪਰ ਛੋਟੇ ਕਰਨੇ ਪੈਣੇ ਤੁਹਾਨੂੰ।
ਨਾ।
ਅਬਲ ਵਿੱਚ ਵਾਲ ਕੇ ਕਰਦੇ।
ਸਰਾਣੇ ਦੂਜੇ ਵੱਡੇ ਨੇ।
ਇਹ ਚਾਦਰ ਤੋਂ
ਖੋਲਿਓ ਮਾੜਾ ਜਿਹਾ।
ਮੇਰੇ ਨੇ।
ਇਹ ਚਾਦਰ ਆ ਦੇਖੋ, ਖੋਲੋ ਖੋਲੋ,
ਵੈਸੇ ਮੋਟੀਆਂ ਨੇ ਚਾਦਰਾਂ।
ਮੋਟੀਆਂ ਚਾਦਰਾਂ, ਖੋਲ ਲਓ ਪੂਰੀ।
ਨਾ ਬਸ ਫਿਰ ਤੇ ਨਹੀਂ ਹੁੰਦਾ।
ਸੋਹਣਾ ਡਿਜ਼ਾਈਨ ਬਣਿਆ ਹਨਾ।
ਹਾਂ ਹਾਂ, ਇਹ ਹੈਗੀ ਹੈ 1050 ਰੁਪਏ ਦੀ, ਤੁਹਾਨੂੰ ਨਾਲ ਪ੍ਰਾਈਸ ਵੀ ਦੱਸ ਰਹੇ ਆਪਾਂ ਅੱਜ।
ਇਹ ਹੈ ਸੀ 1500 ਦੀ ਏ।
ਤੇ ਨਹੀਂ ਨਹੀਂ, 2100 ਕੁਛ ਰੁਪਏ ਦੀ ਹੈ, ਇਹਦਾ MRP ਹੈ ਤੇ 50% Discount ਸੀਗਾ ਸਾਨੂੰ, ਤਾਂ ਕਰਕੇ 1050 ਰੁਪਏ ਦੀ ਪਈ ਹੈ ਇਹ, ਠੀਕ ਹੈ ਜੀ। ਤੇ ਚਾਦਰ ਸੋਹਣੀ ਹੈ ਇਹ, ਮਤਲਬ ਥੱਲੇ ਤੁਸੀਂ ਬੈੱਡ ਤੇ ਪਾ ਲਓ ਤੇ ਫਿਰ ਨਜ਼ਾਰੇ ਲਓ ਗਰਮ ਗਰਮ, ਹੈ ਨਾ ਵੀ? ਆਹੋ, ਗਰਮ ਰਹਿੰਦਾ ਬੈੱਡ ਸਰਦੀਆਂ ਦੇ ਵਿੱਚ।
ਗਰਮ ਗਰਮ ਨਹੀਂ, ਠੰਡੇ ਠੰਡੇ। ਠੰਡੇ ਠੰਡੇ ਨੇ।
ਨੰਨੂ ਕਹਿੰਦੀ ਠੰਡੇ ਠੰਡੇ ਡਿਜ਼ਾਈਨ ਹੈ ਤੇ
ਹਾਂਜੀ, ਤੇ ਇਹ ਗਰਮੀ ਵਾਲੀਆਂ ਚਾਦਰਾਂ ਲਈਆਂ ਸੀ ਦੋ ਅਸੀਂ ਕਾਟਨ ਦੀਆਂ।
ਇਹ ਇਹਦਾ ਡਿਜ਼ਾਈਨ ਹੈ, ਇੱਧਰੋਂ ਹੀ ਦਿਖਾਓ।
ਤੇ ਇਹ ਡਿਜ਼ਾਈਨ ਅੱਗੇ ਡੱਬੇ ਤੇ। ਜਿਹੜੀ ਇਹ ਪਹਿਲਾਂ ਖੋਲੀ ਸੀ ਆਪਾਂ, ਇਹ ਸਰਦੀ ਵਾਲੀ ਏ।
ਇਹ ਸਰਦੀ ਵਾਲੀ, ਹਾਂ।
ਹਾਂ।
ਤੇ ਇਹਦੇ ਤੇ ਵੀ ਡਿਸਕਾਊਂਟ ਸੀਗਾ 50%।
ਤੇ ਇੱਕ ਇਹ ਵਾਲਾ ਡਿਜ਼ਾਈਨ ਹੈ। ਹਾਂ, ਇਹਨਾਂ ਤੇ Discount ਸੀਗਾ ਸਾਰੀਆਂ ਤੇ।
ਇਹ 6-600, 650-600 ਦੀ ਹੈ, ਇਹਦੇ 7-700
ਮੈਨੂੰ
ਹਾਂ,
ਦੀ ਹੈ।
ਆ ਉਦਾਂ ਮਹਿੰਗੀਆਂ ਨੇ, ਪਰ Discount ਕਰਕੇ ਆਪਾਂ ਨੂੰ ਸਸਤੀਆਂ ਮਿਲ ਗਈਆਂ ਨੇ ਇਹ ਵਾਲੀਆਂ।
ਹਾਂ, ਮਹਿੰਗੀਆਂ ਨੇ।
ਉਦਾਂ ਕਹਿੰਦੀ ਇਹ 12 1200
ਆਹ ਡਿਜ਼ਾਈਨ ਇਹਦਾ, ਆਹ ਵਾਲੀ ਦਾ।
ਇਹ ਫਲਾਵਰ।
ਹਾਂ,
ਬਹੁਤ ਸੋਹਣੇ ਡਿਜ਼ਾਈਨ ਆ, ਬਹੁਤ ਜ਼ਿਆਦਾ ਸੋਹਣੇ।
ਇੱਧਰ ਹੋਏਗਾ ਇਹਦਾ ਅਸਲੀ।
ਹਾਂ,
ਇਹ
ਤੇ ਇਹ ਸਰਾਣੇ ਨੇ, ਪਿੱਲੋ ਯਾਨੀ ਕਿ ਇਹ।
ਆਹ ਪਿੱਲੋ ਹੈ ਹੁਣ, ਇਹ ਫਾਈਬਰ ਦਾ ਪਿੱਲੋ ਹੈ ਜੀ, ਫਾਈਬਰ ਹੈ।
ਹਾਂ,
ਤੇ ਇਹ ਦੇਖੋ ਬਿਲਕੁਲ ਪਤਲੇ ਨੇ ਏਦਾਂ, ਹੈਨਾ।
ਪਤਲੇ ਨਹੀਂ, ਇਹਨਾਂ ਨੂੰ ਜਦੋਂ
ਵੈਕਿਊਮ ਕੀਤਾ ਹੈ
ਆਹ ਵੈਕਿਊਮ ਕੀਤਾ ਹੈ ਤੇ ਹੁਣ ਇਹ ਤਾਂ ਖੋਲਾਂਗੇ ਨਾ ਆਪਾਂ ਤੇ
ਖੋਲਾਂਗੇ ਨਾ ਇਹਨਾਂ ਨੇ ਹੋ ਜਾਣੇ ਨੇ।
ਅੱਛਾ ਵਾ ਪੜਾਂਗੇ।
ਵੇਖਿਓ ਤੁਸੀਂ ਕਿਵੇਂ ਫੁੱਲਦੇ ਆ।
ਸਹੀ ਐਨ ਫੁੱਲ ਜਾਣੇ ਨੇ ਵਧੀਆ।
ਖੋਲਿਓ, ਇੱਕ ਖੋਲ ਕੇ ਦਿਖਾਇਓ।
ਉਹ ਵੀ ਵਿਖਾ ਦੇਣਾ।
ਖੋਲੋ ਖੋਲੋ,
ਪਤਲੇ ਨੇ
ਪਤਾ ਨਹੀਂ ਕਿੱਧਰ ਤੁਸੀਂ ਰੱਖ।
ਇੱਧਰ ਹੀ ਖੁੱਲ ਜਾਣਾ ਇੱਕ ਪਾਸੋਂ।
ਇੱਕ ਮਿੰਟ
ਉਹ ਪਾ ਦੇਣਾ ਪੈਣਾ ਜਿਹੜੀ।
ਉਹ ਥੱਲੇ ਉਹ ਕੱਢੋ ਮਨਪ੍ਰੀਤ, ਉਹ ਕੱਢੋ ਨੀਚੇ।
ਹੂੰ।
ਹਾਂ।
ਟਿੰਕੀ ਪੋਂਕੀ ਪੋਂਕੀ ਤੇਰੀ ਮਾਂ ਕੀ ਡੋਂਕੀ।
ਤੇ ਆਹ ਜਿਹੜੇ ਹੈ ਇਹ ਕੁਸ਼ਨ ਕਵਰ ਹੈ, ਇਹ ਕੁਸ਼ਨ ਕਵਰ ਲੈ ਕੇ ਆਏ ਆ ਤੇ ਇਹ ਸਾਨੂੰ ਪਿਆ ਹੈ 500 ਦਾ, ਹੈਨਾ।
ਕੁਸ਼ਨ ਕਵਰ ਲੈ ਕੇ ਆਏ ਆ ਅਸੀਂ। ਸੇਮ। ਪੰਜ ਨੇ।
ਨਹੀਂ, 80 ਰੁਪਏ ਕੇ 100 ਰੁਪਏ ਪੀਸ ਸੀ, 120
500 ਦੇ 5 ਪੀਸ, 100 ਰੁਪਏ,
100 ਰੁਪਏ ਪੀਸ,
ਰੁਪਏ ਪੀਸ ਸੀਗਾ,
120 ਰੁਪਏ ਪੀਸ ਸੀਗਾ।
ਪਰ ਡਿਸਕਾਊਂਟ ਸੀ ਹਨਾ।
120 ਰੁਪਏ ਪੀਸ।
ਡਿਸਕਾਊਂਟ ਮਿਲਿਆ ਨਾ ਥੋੜਾ ਜਿਹਾ ਇਹਦੇ ਤੇ ਵੀ।
ਤੇ ਐਦਾਂ ਦੇ ਹੀ ਸੋਫਿਆਂ ਦੇ ਕਵਰ ਨੇ, ਸੇਮ ਟੂ ਸੇਮ।
ਐਦਾਂ ਦੇ ਸੋਫਿਆਂ ਦੇ ਕਵਰ ਲੈ ਕੇ ਆਏ।
ਨਹੀਂ, ਆ ਵਿਖਾਏ, ਇਹ ਵਿਖਾਏ।
ਕੁਸ਼ਨ ਕਵਰ ਹੈ, ਕੁਸ਼ਨ ਤੁਹਾਨੂੰ ਦਿਖਾਣੇ। ਪਹਿਲਾਂ ਆਹ ਕੁਸ਼ਨ ਦੇਖ ਲਓ, ਇਹ ਵੱਡਾ ਤਕੀਆ ਤੇ ਉਹ ਅਸੀਂ ਸੋਫਿਆਂ ਵਾਸਤੇ ਲਏ ਸੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਥੋੜੀ ਦੇਰ।
ਦੇ ਛੱਡਿਓ ਮਾਮਾ।
ਕਿੰਨੇ ਪੀਸ ਨੇ? ਇੱਕੋ ਹੀ ਕਿ ਦੋ ਨੇ?
ਇੱਕੋ ਪੀਸ ਹੈ ਇਹਦਾ।
ਇੱਕੋ ਹੀ ਪੀਸ ਹੁੰਦਾ ਇੱਕ ਲਿਫਾਫੇ ਜਿਹੜੀ। ਇਹ ਅਸੀਂ ਚਾਰ ਲਏ ਨੇ, ਇਹ ਤਕੀਏ ਅਸੀਂ ਚਾਰ ਲਏ ਆ।
ਪਹਿਲਾਂ ਇਸਤੇਮਾਲ ਕਰਾਂਗੇ, ਫਿਰ ਵਿਸ਼ਵਾਸ ਕਰਾਂਗੇ ਵੀ ਸਹੀ ਨੇ।
ਹਾਂ, ਗਲਤ ਪਾੜਿਆ,
ਆ
ਕਿਉਂ?
ਹਾਂ,
ਅੱਧੀ ਖੋਲ ਜਾਣਾ ਸੀ, ਉਹ ਦੂਜਾ ਅੱਧੀ ਖੋਲਿਆ ਸੀ, ਉਹਦੇ ਵਿੱਚ ਫੇਰ ਪੈਕ ਕਰਤਾ ਸੀ।
ਅੱਛਾ,
ਡੈਡੀ ਨੇ ਤਾਂ ਲੀਰਾਂ ਲਾ ਦਿੱਤੀਆਂ।
ਮੈਨੂੰ ਲੱਗਿਆ ਤੁਸੀਂ ਕਹਿੰਦੇ ਗਲਤ ਬੋਲ ਗਈ ਹੈ।
ਇਹ ਇੱਥੋਂ ਉਹਨੂੰ ਮਾਰੋ ਉੱਥੋਂ ਹੀ।
ਉਹ ਕਿੱਥੇ ਗਿਆ?
ਉਹ ਨੇਲ ਕਟਰ ਇਹ ਮੰਮੀ ਦੇ ਹੱਥ 'ਚ ਹੈ। ਨੇਲ ਕਟਰ ਮਾਰ, ਇਹ ਨੇਲ ਕਟਰ ਮਾਰ ਯਾਰ, ਇੱਥੋਂ ਮਾਰੋ ਡੈਡੀ।
ਇਹ ਕੀ? ਇਹ ਡਬਲ ਡਬਲ ਚ ਪਾਇਆ ਹੈ।
ਪਤਾ ਨੀ ਯਾਰ, ਮੈਨੂੰ ਲੱਗਦਾ
ਦੋ
ਹਾਂ, ਉਹ ਸਿੰਗਲ ਸੀ।
ਡਬਲ ਪੈਕਿੰਗ ਹੈ।
ਹਾਂ ਇਹ ਡਬਲ ਪੈਕਿੰਗ
ਓਏ ਡਬਲ ਹੀ ਸੀ ਆ,
ਦਿਓ ਦਾਦੂ ਨੇਲ ਕਟਰ।
ਹਾਂ, ਡਬਲ ਹੀ ਸੀਗਾ ਬਸ।
ਉਹ ਮੈਂ ਲਿਫਾਫਾ ਕਿੱਥੇ ਖੋਲਿਆ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਫਾੜਿਓ ਨਾ ਸਾਰਾ,
ਇੱਕ ਮਿੰਟ, ਆ ਲੈ।
ਇਹ ਫੁੱਲ ਗਿਆ ਵੈ।
ਖੋਲੋ ਖੋਲੋ ਭਾਵੇਂ।
ਬਸ, ਨਾ ਨਾ,
ਇਹ ਕੱਢ ਲਓ ਬਾਹਰ।
ਆਹ ਦੇਖੋ ਹੁਣ ਇਹ ਦੇਖੋ ਕਿੱਦਾਂ ਫੁੱਲਦਾ। ਹੁਣ ਇਹ ਕਿੰਨਾ ਪਤਲਾ ਸੀ ਨਾ, ਇਹਨੇ ਫੁੱਲ ਜਾਣਾ ਇਹਨੂੰ। ਆਹ ਦੇਖੋ ਏਦਾਂ ਦਿਖਾ ਨਾ, ਆਹ
ਆ ਨੇਲ ਕਟਰ ਦੇ ਦੋ।
ਫਾਈਬਰ ਵਾਲਾ ਹੈ, ਫਾਈਬਰ ਵਾਲਾ ਉਹ।
ਇਹ ਆਹ ਦੇਖੋ ਕਿੱਦਾਂ ਫੁੱਲਦਾ ਪਿਆ।
ਆ ਨੇਲ ਕਟਰ ਦੇ ਦੋ।
ਇਹ ਫੁੱਲ ਜਾਣ, ਬਾਹਰ ਕੱਢਾਂਗੇ,
ਤੂੰ ਬਹਿ ਜਾ ਟੇਕ ਕੇ,
ਹਾਂ, ਹੌਲੀ
ਹੋਰ ਵੀ ਫੁੱਲ ਜਾਣਾ।
ਤੂੰ ਛਿੱਤਰ ਖਾ ਜਾਣੇ ਨੇ ਫਿਰ।
ਹੌਲੀ ਹੋਰ ਫੁੱਲ ਜਾਣਾ ਇਹਨੇ।
ਨੇਲ ਕਟਰ ਦਿਓ।
ਇਹ ਨਵਾਂ ਹੀ ਤਰੀਕਾ ਨਿਕਲਿਆ।
ਨਾ ਖੋਲ, ਨਾ ਖੋਲ, ਰਹਿਣ ਦੇ।
ਫਾਈਬਰ ਹੈ ਨਾ, ਉਹ ਵੈਕਿਊਮ ਕੀਤਾ ਹੁੰਦਾ ਨਾ ਤਾਂ ਕਰਕੇ।
ਵੈਕਿਊਮ ਕਰ ਦਿੰਦੇ ਨੇ ਨਾ।
ਹਾਂ,
ਚਲੋ ਜੀ, ਇਹ ਸਾਈਡ ਤੇ ਕਰ ਦੋ ਹੁਣ, ਇਹ ਸਾਈਡ ਤੇ ਕਰ ਦੋ।
ਇਹਦੀ ਹਵਾ ਕਿਵੇਂ ਕੱਢੀ ਜਾਂਦੀ? ਹਵਾ ਹਵਾ ਕਿਵੇਂ ਕੱਢਦੇ ਨੇ?
ਕੀ
ਆ ਸੇ ਮੰਗਾਇਆ ਹੀ ਨਹੀਂ।
ਸਾਰੇ ਨਹੀਂ ਦਿਖਾਣੇ।
ਓਏ ਉਹ ਇੱਕੋ ਸੇਮ ਸਾਰੇ ਨਹੀਂ ਨਾ ਖੋਲ ਕੇ ਦਿਖਾਣੇ, ਇੱਕੋ ਹੀ ਖੋਲਣਾ ਹੁੰਦਾ ਨਾ ਬੇਟਾ।
ਸਾਰੇ ਨਹੀਂ ਨਾ ਖੋਲਣੇ ਹੁਣ।
ਠੀਕ ਹੈ, ਆ ਵੀ ਸਾਈਡ ਤੇ ਕਰ ਦੋ।
ਬੀਬੀ ਬੀਬੀ ਨੂੰ ਦੇ ਦਿਆ ਕਰੋ।
ਮੈਨੂੰ ਨਹੀਂ ਖੋਲਣ ਦਿੱਤਾ ਦਾਦੂ ਨੇ।
ਉਹ ਚੱਲ ਤੂੰ ਅਗਲੇ ਤੂੰ ਖੋਲ ਲਈ ਆਪਣੇ ਆਪ ਬਾਅਦ ਦੇ ਵਿੱਚ।
ਲੈ ਹੁਣ ਆ
ਬੇਟਾ ਕਰਦਾ, ਬੇਟਾ ਨੇ ਬੜਾ।
ਸਿੱਧਾ।
ਆਹ ਕੁਸ਼ਨ ਕਵਰ ਹੈ ਨਾ, ਇਹ ਤੁਹਾਨੂੰ ਦਿਖਾ ਚੁੱਕੇ ਆ। ਇੱਕ ਮਿੰਟ ਬੇਟਾ, ਇੱਕ ਮਿੰਟ।
ਨਾ ਨਾ।
ਇਹ ਕਰਤਾ। ਹੁਣ ਆਈ ਅਗਲਾ ਥੈਲਾ ਖੋਲਦੇ ਆਪਾਂ।
ਚਟਰ ਭੁੰਡੀਏ।
ਚਿਕੜ ਭੁੰਡੀ ਹੈ, ਚਿਕੜ ਭੁੰਡੀ।
ਠੀਕ ਹੈ।
ਇਹ ਸਰਕਾਰੀ ਗੰਢ ਹੈ।
ਕੱਲ ਵੀ ਪਾਈ ਪਜਾਮੀ।
ਕਿੰਨੇ ਮਾਰੀ ਸੀ?
ਇਹ ਸਰਕਾਰੀ ਗੰਢ ਮੈਂ ਮਾਰੀ, ਖੁੱਲ ਜਾਂਦੀ ਆਰਾਮ ਨਾਲ। ਤੁਸੀਂ ਕੀ ਉਹ ਵੱਢਿਆ?
ਨਾ।
ਆਹ ਦੇਖੋ ਕੁਸ਼ਨ, ਜਿਨ੍ਹਾਂ ਦੇ ਆਪਾਂ ਕਵਰ ਲਿਆਂਦੇ ਨੇ।
ਇਹ ਕੁਸ਼ਨ ਨੇ।
ਇਹ ਵੀ ਕੁਸ਼ਨ, ਇਹ ਵੀ 120 ਰੁਪਏ ਦਾ ਪੀਸ ਹੈ।
ਨਹੀਂ ਨਹੀਂ, ਇਹ 100 ਰੁਪਏ ਦੇ ਨੇ।
ਇਹ 100 ਰੁਪਏ ਦਾ ਪੀਸ ਹੈ।
ਪੰਜ ਪੀਸ ਲਿਆਂਦੇ, ਪੰਜ।
ਇਹ ਪਹਿਲਾਂ ਦੇ ਹੀ ਖੁੱਲੇ ਹੋਏ ਨੇ।
ਤੇ ਡਿਸਕਾਊਂਟ ਤੇ ਮਿਲਿਆ ਸਮਾਨ।
ਹਾਂ ਹਾਂ, ਇਹ 150-150 ਦਾ ਵੱਡਾ ਵੱਡਾ ਤਕੀਆ 150-150 ਦਾ, ਤੇ ਜਿਹੜੇ ਛੋਟੇ ਆ 100-100 ਰੁਪਏ ਦੇ ਕੁਸ਼ਨ।
ਓਦਾਂ ਮਹਿੰਗਾ ਏ। ਹੂੰ ਹੂੰ।
ਉਸ ਤੋਂ ਬਾਅਦ ਹੈ
ਤੇ ਪੰਜ ਪੀਸ ਇਹ ਲੈ ਕੇ ਆਏ ਆ।
ਇਹਨਾਂ 'ਚ ਕੋਈ ਡਿਸਕਾਊਂਟ ਨਹੀਂ।
ਹੈ, ਡਿਸਕਾਊਂਟ ਹੈਗਾ ਸੀ,
ਸਾਰਾ ਡਿਸਕਾਊਂਟ ਸੀ, ਡਿਸਕਾਊਂਟ।
ਮਨ ਇਹ ਕੱਟ ਕੇ ਪਾ ਹਾਂ।
ਸਾਰੇ ਡਿਸਕਾਊਂਟ ਹੈ ਤਾਂ ਹੀ ਨਾ ਸਸਤਾ ਪਿਆ।
ਇਹ ਪਾਣੇ ਪੈਣੇ ਨੇ ਆਪਾਂ ਨੂੰ, ਸੋਫਿਆਂ ਤੇ ਪਾ ਕੇ ਦੇਖਣੇ ਪੈਣੇ ਨੇ।
ਕਟਿੰਗ ਕਰਨੀ ਪੈਣੀ ਨਾ ਸੋਫੇ ਦੇ ਕੱਪੜੇ ਨੂੰ।
ਤੇ ਆਹ ਸੋਫਿਆਂ ਦਾ ਕੱਪੜਾ ਸੀਗਾ, ਇਹ ਵੀ ਦਿਖਾ ਚੰਗੀ ਤਰ੍ਹਾਂ।
ਕਟਿੰਗ ਕਰਕੇ ਨਾ ਫੇਰ ਕਰਾਂਗੇ
ਨਹੀਂ, ਜਿਹੜੇ ਕੱਟੇ ਨੇ ਨਾ, ਉਹ ਕੱਟਿਆ ਕੋਈ ਨਹੀਂ।
ਨਾ, ਸਭ ਐਵੇਂ ਹੀ ਨੇ।
ਨਹੀਂ ਨਹੀਂ, ਆਪੇ ਕਟਿੰਗ ਕਰਨੀ ਪੈਣੀ ਸਾਰੀ।
ਆਪਾਂ। ਕਟਿੰਗ ਕਰਨੀ, ਉਹ ਤੋਂ ਪਾ ਕੇ ਬਰਾਬਰ।
ਨਹੀਂ, ਮਿਣ ਕੇ
ਤੁਸੀਂ ਆਪਣਾ ਮਿਲ ਲਿਓ ਨਾ।
ਹਾਂ, ਮਿਣ ਕੇ
ਮਿਣ ਕੇ ਕੀ ਸੀਟਰ ਦੇ ਹਿਸਾਬ ਨਾਲ
ਪਹਿਲਾਂ ਮਿਣੋ ਤੇ ਤਾਂ ਹੀ।
ਪਹਿਲਾਂ ਕਟਿੰਗ ਕਰਨੀ ਪੈਣੀ ਨਾ, ਫਿਰ ਮਿਣ ਕੇ ਆਪਾਂ ਰੱਖਾਂਗੇ ਨਾ ਉਸ ਹਿਸਾਬ ਨਾਲ।
ਬਣੇ ਹੋਏ ਨੇ ਨਾ।
ਫਿਰ ਜੇ ਵੱਧ ਗਿਆ, ਘਟ ਗਿਆ, ਜੋ ਵੀ ਆ, ਆਪਾਂ ਜਾ ਕੇ ਲੈ ਆਵਾਂਗੇ ਜੇ ਘਟ ਗਿਆ ਤਾਂ।
ਫਿਰ ਮਤਲਬ ਖਤਮ ਨਾ ਹੋਵੇ ਹੁਣ ਹੋ ਜਾਣਾ।
ਉਹ ਉਹਨਾਂ ਕੋਲ ਬਹੁਤ ਸਟਾਕ ਆ।
ਨਹੀਂ ਨਹੀਂ, ਅੱਜ ਪਤਾ ਲੱਗ ਜਾਣਾ, ਅੱਜ ਕਰ ਲੈਂਦੇ ਆਪਾਂ, ਪਤਾ ਚੈੱਕ ਕਰ ਲੈਂਦੇ ਅੱਜ ਕੱਟ ਕੇ ਨਾ।
ਇਹ ਸਾਰੇ ਨੇ ਆ ਦਿੱਤੇ ਹੋਏ ਆ ਇੱਥੇ।
ਆ ਇਹਨਾਂ ਨੇ ਆ ਲਾਈਨਿੰਗ ਹੀ ਦਿੱਤੀ ਹੈ ਨਾ, ਇੱਥੋਂ ਤੁਸੀਂ ਕੱਟ ਸਕਦੇ ਹੋ ਇੱਥੋਂ ਆਹ ਵਾਲੀ।
ਹਾਂ,
ਇਹਨੇ ਨਾ ਬੱਚੇ ਬੁਲਾ ਕੇ ਤੇ ਇਹਨੇ ਤੇ ਪਾ ਦੇਣੇ ਇਕੱਠੇ ਇਹਨਾਂ ਨੇ।
ਨਾ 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 ਨਾ, ਇਹ ਕੈਂਚੀ ਨਾ ਡੈਡੀ।
ਨਹੀਂ,
ਮੈਂ ਤੇ ਕਹਿੰਦੀ ਆ ਅੱਜ ਕੱਢਿਆ ਹੀ ਨਾ ਕਰੀਏ, ਜਦੋਂ ਇਸਨੇ ਆਣਾ ਹੋਵੇ ਫੇਰ ਕੱਢਿਆ ਕਰੀਏ।
ਨਹੀਂ,
ਹਲੇ ਥੋੜੀ ਇਹਦਾ ਵਿਆਹ ਤੇ ਕੱਢਾਂਗੇ ਆਪਾਂ।
ਫਿਰ ਖਲਾਰਾ ਕਰਾਂਗੇ।
ਮੈਨੂੰ ਨਹੀਂ ਲੱਗਦਾ ਨਹੀਂ, ਇਹ ਬਹੁਤ ਘੱਟ ਹੈ ਪੁੱਤ।
ਤੂਫਾਨ ਐਕਸਪ੍ਰੈਸ।
ਤੁਸੀਂ ਆਪ ਪਤਾ ਲੱਗ ਜਾਏਗਾ, ਤੁਸੀਂ ਕੱਟ ਕੇ ਰੱਖੋ ਨਾ।
ਚਲੋ ਯਾਰ, ਉਹ ਪਤਾ ਲੱਗ ਜਾਏਗਾ, ਬਾਅਦ ਚ ਦੇਖਾਂਗੇ, ਅੱਗੇ ਵਧੋ।
ਤੂਫਾਨ ਆ ਗਿਆ।
ਬਸ ਤੇ
ਇਹ ਬਸ ਕੇ ਨੇ ਯਾਰ, ਇੱਕੋ ਗੱਲ ਆ।
ਹੈ ਹੀ ਨਹੀਂ ਹੋ ਰਹਾ।
ਖਲਾਰਾ ਮਚਾ ਦਾਂਗੇ, ਖਲਾਰਾ ਮਚਾ ਦਾਂਗੇ,
ਉਹ ਤੋਂ
ਤੇਰੀ ਕੁੜੀ ਨੇ ਨਹੀਂ ਆਉਣਾ ਤੇ ਹੋਰ ਕਿਸੇ ਨੂੰ ਮੈਂ ਕੀ ਕਹਿਣਾ।
ਖਲਾਰਾ ਮਚਾ ਦਾਂਗੇ।
ਚੱਲ ਮੈਂ ਫੜਿਆ ਹੋਇਆ।
ਮੈਂ ਏਦਾਂ ਹੀ ਬੋਲੂੰਗਾ।
ਮਾਈਕ ਲਾ ਲੈ, ਮਾਈਕ ਲਾ ਨਾ, ਚੱਲ ਲਾ ਦੇ ਮਾਈਕ।
ਮਾਈਕ ਲਾ ਦੇ ਯਾਰ ਇਹਦੇ।
ਦੇਖੀ ਮਿੰਟ ਲਾ ਦੇ।
ਚੱਲ ਹੁਣ ਮੇਰਾ ਬੱਚਾ Vlog ਬਣਾਏਗਾ ਸੋਹਣਾ।
ਚਲੋ ਜੀ, ਹਾਂਜੀ, ਤੇ ਇਹ ਨੰਨੂ ਬੋਲੋ ਜੀ, ਦਿਖਾਓ ਜੀ ਨੰਨੂ ਦਾ ਸੂਟ। ਇਹ ਕਿਹੜਾ ਤਰੀਕਾ ਸੂਟ ਦਿਖਾਉਣ ਦਾ?
ਯਾ ਯਾ।
ਓ ਓ ਹੋਏ, ਵੱਡੇ ਗਰਲ ਦਾ ਸੂਟ, ਇਹ ਵੱਡੇ ਗਰਲ ਦਾ ਸੂਟ ਹੈ ਜੀ।
ਬੜਾ
ਇਹ ਵਿਆਹ ਤੇ ਪਾਏਗਾ ਨੰਨਾ।
ਹਾਂਜੀ, ਆਹ ਦੇਖੋ, ਇਹ ਆਹ ਦੇਖੋ, ਇਹ
ਕੋਟ ਸੈਟ ਏ।
ਇਹ ਵਿਆਹ ਵਾਲਾ ਮੁੰਡਾ ਹੈ, ਇਹ ਬਰਥਡੇ ਗੱਲ ਹੈ।
ਪਜਾਮੀ ਸੈੱਟ ਹੈ। ਆਹ ਦੇਖੋ, ਇਹ ਪਜਾਮੀ ਹੈ, ਪੈਂਟ ਹੈ, ਇਲਾਸਟਿਕ ਵਾਲੀ ਪੈਂਟ ਹੈ।
ਪਜਾਮੀ ਨਹੀਂ, ਪੈਂਟ ਹੈ।
ਦੇਖੋ ਕਿੰਨੀ ਸੋਹਣੀ
ਕਟਰਾਈ ਪੈਂਟ।
ਟਰਾਈ ਜੀ ਹੈ।
ਹੈ, ਬਹੁਤ ਸੋਹਣਾ ਸੂਟ ਹੈ।
ਬਹੁਤ ਵਧੀਆ ਕਟਰਾਈ ਹੈ।
ਔਰ ਦੂਸਰਾ
ਹੁਣ ਦੂਸਰਾ ਦਿਖਾਓ ਜੀ,
ਰੁਕ ਜਾ, ਰੁਕ ਜਾ, ਰੁਕ ਜਾ, ਇਹਨੂੰ ਪਹਿਲਾਂ ਪੈਕ ਕਰ ਲਓ।
ਇਹਨੂੰ ਪੈਕ ਕਰ ਦੋ।
ਹੁਣ ਪੈਕ ਕਰ ਦੋ ਹੁਣ ਇਹ ਵਾਲਾ।
ਨਹੀਂ ਇਹ ਵਾਲਾ ਨਹੀਂ, ਇਹ ਵਾਲਾ।
ਹਾਂਜੀ, ਪੈਕ ਕਰ ਦੋ ਨੰਨੂ ਜੀ।
ਚਪੇੜਾ ਖਾਓਗੇ ਨੰਨੂ ਜੀ?
ਹਾਂਜੀ, ਖਾਊਏ।
ਅਣੇ ਯਾ
ਹਾਂਜੀ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਯਾ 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 ਯਾ
ਸਾਰੀਆਂ ਚੀਜ਼ਾਂ ਵਨ ਬਾਏ ਵਨ ਦਿਖਾਈਆਂ ਜਾਣਗੀਆਂ। ਹਾਂਜੀ, ਆਹ ਦੇਖੋ ਜੀ ਨਵਾਂ ਵੀ ਸੂਟ।
ਯਾ
ਹਾਂਜੀ, ਪੇਸ਼ ਹੈ ਤੁਹਾਡੀ ਖਿਦਮਤ ਤੇ ਨਜ਼ਰ ਇਹ ਮਨੀ ਦਾ ਪਿਆਰਾ ਪਿਆਰਾ ਸੂਟ।
ਕਿੰਨਾ ਯਾ
ਦੇਖੋ, ਇਹਦੇ ਨਾਲ ਨੰਨੂ ਬਤਕ ਬਣ ਜਾਏਗੀ, ਉਹ ਪਾ ਕੇ ਬਤਕ ਬਣ ਜਾਏਗੀ।
ਇਹ ਵੀ ਪੈਂਟ ਕਟਰਾਈ ਦੀ ਆ ਗਈ। ਉਹਦੇ ਨੇ ਇਹ ਦੋਵੇਂ ਪੈਂਟਾਂ ਕਟਰਾਈ ਦੀਆਂ ਆ ਗਈਆਂ।
ਇਹ ਕਿੰਨਾ ਸੋਹਣਾ ਹੈ।
ਹੁਣ ਇਹ ਕਟਰਾਈ ਆ ਰਹੀ
ਹਾਂ
ਇਹ ਛੱਲਾ ਕਿੰਨਾ ਸੋਹਣਾ ਹੈ
ਨਾਲ ਨਾਲ
ਹਾਂ, ਨੰਨੂ ਬਤਕ ਬਣ ਜਾਏਗੀ।
ਜਰ ਪੈਂਟ ਤੇ।
ਚਲੋ ਬੰਦ ਕਰ ਦੋ ਹੁਣ।
ਹੁਣ
ਬੱਤੀਆਂ ਦੀ।
ਬਹੁਤ ਸੋਹਣਾ ਸੂਟ ਹੈ ਜੀ ਇਹ ਵੀ।
ਹਾਂ, ਦੂਸਰਾ।
ਇਹ ਪਾ ਲਈ ਬਰਥਡੇ ਤੇ, ਠੀਕ ਹੈ।
ਹਾਂਜੀ,
ਠੀਕ ਹੈ, ਵਧੀਆ ਲੱਗ ਰਿਹਾ ਜੀ ਪੜਨ ਮੈਂ।
ਇਹ ਦੋ ਸੂਟ ਇਹਦੇ 3000 ਦੇ ਆਏ ਹਨ। ਹਾਂਜੀ ਹਾਂਜੀ, 3000 ਦੇ। ਠੀਕ ਹੈ ਜੀ, ਲਓ ਜੀ।
ਹਾਂਜੀ ਜੀਸਸ ਕੜਾਈ ਯਾ
ਹਾਂਜੀ, ਇਹ ਆਇਆ ਜੀ ਕੁੜਤਾ ਪਜਾਮਾ।
ਉਹ ਵੀ ਨੰਨੂ ਦਾ।
ਆਜਾ ਅੱਗੇ ਆਜਾ।
ਚਲੋ ਨੰਨੂ ਜੀ, ਚਲੋ ਯਾ
ਇਹ ਕੁੜਤਾ ਪਜਾਮਾ ਆਇਆ ਨੰਨੂ ਦੇ ਚਾਚੇ ਦਾ।
ਮੇਰਾ ਆਇਆ।
ਓਏ ਓਏ ਓਏ, ਨਾ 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 ਭਾਈ, ਆਰਾਮ ਸੇ, ਆਰਾਮ ਸੇ ਭਾਈ, ਆਰਾਮ ਸੇ, ਐਸੇ ਹੀ ਦਿਖਾ ਦੋ। ਇਹ ਵਾਈਟ ਇਹਦੇ ਨਾਲ ਪੈਂਟ ਤੇ ਕੁੜਤਾ ਮਰੂਨ ਕਲਰ ਦਾ ਮਨੀ ਦਾ ਪ੍ਰੀ ਵੈਡਿੰਗ ਵਾਸਤੇ।
ਵਾਈਨ ਕਲਰ ਹੈ, maroon colour ਨਹੀਂ।
Wine colour, wine colour, sorry sorry, my mistake. ਕਰੋ ਬੰਦ।
ਚੱਲ
ਮਨੇ ਚਲ ਮੈਂ ਪੁੱਛ ਲੈਣਾ ਸੀ, ਮਤਾ ਕੋਈ ਹੋਰ ਲੱਗ ਜਾਣ।
ਤੇ ਇਹ ਆਇਆ ਜੀ 1400 ਦਾ, 1500 ਦਾ। ਆ ਲਓ ਜੀ, 1400-1500 ਦਾ ਆਇਆ ਹੈ ਕੁੜਤਾ ਪਜਾਮਾ। ਸਵਾਓਗੇ
ਇਹ ਪੱਗਾਂ ਨੇ
ਪੈਸੇ ਵੀ
ਤਾਂ ਵੀ ਇੰਨੇ ਹੀ ਪੈ ਜਾਣੇ।
ਬਸ।
ਯਾ
ਕੋਈ ਗੱਲ ਨਹੀਂ, ਪੈਸੇ ਵੀ ਦੱਸਾਂਗੇ, ਪ੍ਰਾਈਸ ਵੀ ਦੱਸਾਂਗੇ।
ਨਹੀਂ ਦੱਸਾਂਗੇ, ਨਹੀਂ
ਹਾਂਜੀ,
ਤੁਸੀਂ ਦੁਕਾਨ ਵਾਲੇ ਹੋ?
ਦੱਸਾਂਗੇ।
ਤੇ ਇੱਧਰ ਆਈਆਂ ਜੀ ਪੱਗਾਂ ਰੰਗ ਬਰੰਗੀਆਂ।
ਮੰਨੀ ਕਹਿੰਦੀ, ਨੰਨੂ ਕਹਿੰਦੀ ਤੁਸੀਂ ਦੁਕਾਨ ਵਾਲੇ ਹੋ, ਕਹਿੰਦੀ ਤੁਸੀਂ ਦੁਕਾਨ ਵਾਲੇ
ਹਾਂਜੀ,
ਵਲੋਗਰ ਸਾਰੇ ਕੁਛ ਹੁੰਦੇ ਨੇ।
ਹੋ।
ਵਲੋਗਰ ਸਭ ਕੁਝ ਹੁੰਦੇ ਹੈ, ਦੁਕਾਨ ਵਾਲੇ ਵੀ ਹੁੰਦੇ ਹੈਗੇ, ਵੇਚਣ ਵਾਲੇ ਵੀ ਹੁੰਦੇ ਹੈਗੇ, ਖਰੀਦਣ ਵਾਲੇ ਵੀ ਹੁੰਦੇ।
ਯਾ ਦੋ
ਇਹ ਆ ਗਈਆਂ ਜੀ ਪੱਗਾਂ ਰੰਗ ਬਰੰਗੀਆਂ, ਦੇਖੋ ਕਿੰਨੀਆਂ ਸੋਹਣੀਆਂ।
ਪਿੰਕ ਕਲਰ ਦੀ ਕੁੜੀਆਂ।
ਇਹ ਸਾਰੀਆਂ ਪੱਗਾਂ ਮਨੀ ਦੀਆਂ ਹੈਗੀਆਂ ਜੀ।
ਯੈਸ ਜੀ, ਮੇਰੇ ਪਾਪਾ ਕੋਲ ਕੋਈ ਵੀ ਪੱਗ ਹੈ ਨਹੀਂ।
ਹਾਂਜੀ,
ਇਹ ਤੁਹਾਡੇ ਸਾਈਜ਼, ਇਹ ਤੁਹਾਡੇ ਨਾਲ ਮੈਚ ਕਰਦੀ ਹੈ।
ਠੀਕ ਹੈ।
ਚਾਚੂ ਨੂੰ ਕਹਿਓ ਆਈ ਪ੍ਰੀ ਵੈਡਿੰਗ ਤੇ।
ਚਲੋ ਜੀ, ਇਹ ਵਿੱਚ ਪਾਓ ਜੀ ਇਹਨੂੰ। ਇੱਕ ਮਿੰਟ,
ਚਲੋ
ਖੜ ਜਾ ਖੜ ਜਾ ਖੜ ਜਾ, ਇੱਕ ਮਿੰਟ, ਇਹਨੂੰ ਮੈਂ ਪੈਕ ਕਰਦਾ।
ਮੈਂ ਸਬਜ਼ੀ ਲੈਣੀ ਕੋਈ।
ਇੱਕ ਮਿੰਟ, ਪੈਕ ਕਰਦਾ।
ਬਸ।
ਮੇਰੇ ਤੋਂ
ਖੜ ਜੋ, ਲੈ ਹੱਲੇ ਕਿੱਥੇ
ਨਹੀਂ ਹੋਈ।
6 ਤੇ ਵੱਜ ਗਏ ਨੇ ਤੇ ਦਿਨ
ਆ?
ਹਲੇ ਬਸ ਨਹੀਂ, ਹਲੇ ਹੋਰ ਹੈ।
6 ਵਜੇ ਫਰਕ ਪੈ ਗਿਆ ਦਿਨ ਦਾ।
ਤੁਸੀਂ ਜਾਣਾ ਹੀ ਨਾਲੇ।
ਇੱਕ ਮਿੰਟ, ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ।
ਜਾਣਾ ਤਾਂ
ਚੱਲ ਮੈਂ ਤੇ ਆਣਾ ਫੋਨ
ਓਏ ਖੜ ਜਾ।
ਨਾਲੇ ਕਹਿੰਦੇ ਫੋਨ ਕਰਨਾ।
ਉਹ ਕਿੱਥੇ ਫੋਨ ਮਾਰਿਆ?
ਹੈਲੋ,
ਇੱਕ ਪੱਗ ਰਹਿ ਗਈ ਨਾ,
ਯਾ
ਅੱਛਾ ਫੋਨ ਤਾਂ ਡੈਡੀ ਦਾ
ਮੈਨੂੰ ਉਹੀ ਹੈ।
ਨਹੀਂ।
12 ਵਜੇ ਠਾਡਾ ਚਲਾ
ਸਬਰ ਨਹੀਂ ਹੈ।
ਮੈਂ
ਹਾਂਜੀ, ਅੱਗੇ ਆਓ।
ਔਰ ਅੱਗੇ ਜੀ।
ਹਾਂਜੀ, ਤੇ ਇਹ ਲਿਆਂਦਾ ਸ਼ਾਲ, ਬਹੁਤ ਸੋਹਣਾ ਸ਼ਾਲ।
ਯਾ
ਅੱਛਾ ਜੇ ਇਹ ਰਹਿੰਦਾ
ਇਹ ਮਨੀ ਵਾਸਤੇ ਅਸੀਂ ਸਪੈਸ਼ਲ ਲੈ ਕੇ ਆਂਦਾ ਪ੍ਰੀ ਵੈਡਿੰਗ ਲਈ। ਹਾਂਜੀ, ਪਹਿਲੇ ਰੌਲਾ ਪਾ ਦਿੰਦਾ।
ਐਦਾ ਜੱਟ ਦਾ।
ਆਹ ਦੇਖੋ, ਇਹ ਤੇ ਬਹੁਤ ਕਿੱਦਾਂ ਕਿੱਦਾਂ।
ਮੰਨੀ ਪ੍ਰੀ ਵੈਡਿੰਗ ਤੋਂ ਪਹਿਲਾਂ ਹੀ ਪਤਾ ਲੱਗ ਜਾਣਾ।
ਆਹ ਦੇਖੋ ਜੀ, ਕਿੰਨਾ ਸੋਹਣਾ ਸ਼ਾਲ। ਵਾਹ ਵਾਹ, ਜੱਟ ਕਹਿੰਦੀ ਏਦਾਂ ਬਣੇਗਾ।
ਐਦਾ ਜੱਟ ਦੀ ਵਰਗਾ। ਐਦਾ ਤਾਂ ਜੱਟ ਬੰਦੇ ਨੇ।
ਰੀਤ ਨਹੀਂ ਦੱਸਣੀ ਪ੍ਰੀਤ।
ਨਹੀਂ ਨਹੀਂ, ਇਹ ਹੈਗਾ ਜੀ ਪ੍ਰੀ ਵੈਡਿੰਗ ਸ਼ਾਲ। ਤੇ ਹੁਣ ਕੀ ਰਹਿ ਗਿਆ ਆਪਣਾ? ਕੋਈ ਹੋਰ ਵੀ ਆਈਟਮ ਹੈਗੀ ਨਾ?
ਮਨੀ ਦੇ ਕੱਪੜੇ, ਸੂਟ।
ਹਾਂਜੀ, ਤੇ ਇਹ ਲਿਆਂਦੇ ਸੀ ਕੱਪੜੇ। ਨਹੀਂ, ਇਹ ਨਹੀਂ ਦਿਖਾਣੇ ਭਰਾ। ਤੇ ਆ ਲਿਆਂਦਾ ਜੀ ਨੰਨੂ ਨੇ ਮੈਟ। ਇਹ ਕਹਿੰਦੇ ਪਾਣੀ ਪਾਓ ਤੇ ਸੁੱਕ ਜਾਂਦਾ ਨਾਲ ਹੀ। ਇਹ ਆਇਆ 200 ਰੁਪਏ ਦਾ ਮੈਟ, ਨੰਨੂ ਦਾ ਜਿੱਦ ਕਰਕੇ ਲਿਆ
ਵਾਟਰਪ੍ਰੂਫ ਹੈ ਸਿੱਧਾ,
ਜੱਦੋ ਜਹਿਦ ਕਰਕੇ ਆ ਗਿਆ ਜੱਦੋ ਜਿੱਦੀ।
ਹੈ।
ਵਾਟਰਪ੍ਰੂਫ ਹੈ।
ਸੁਣੀ, ਇਹਦੇ ਨਾਲ ਲੈ ਆਪਾਂ ਇੱਥੇ ਰੋਟੀ ਖਾਣ ਵਾਸਤੇ ਹਨਾ, ਆ ਤੂੰ ਵੱਡੇ ਵੱਡੇ
ਵਾਟਰਪ੍ਰੂਫ ਆ ਉੱਥੇ। ਹਾਂ, ਲਿਆਵਾਂਗੇ। ਇਹ ਪਤਾ ਕੀ ਹੈ, ਉੱਥੇ ਗੱਲ ਕੀ ਹੋਈ ਵੀ ਇਹਨੇ ਜਿੱਦ ਕਰ ਲਈ। ਉਹ ਕਹਿੰਦਾ ਵੀ ਨਹੀਂ, ਮੈਂ ਇੱਦਾਂ ਦੇ ਨਹੀਂ ਸਕਦਾ, ਸਿੰਗਲ ਪੀਸ ਨਹੀਂ ਦੇ ਸਕਦਾ, ਪੂਰਾ ਤੁਹਾਨੂੰ ਸੈੱਟ ਲੈਣਾ ਪੈਣਾ 500 ਦਾ। ਫਿਰ ਇਹ ਜਿੱਦ ਕਰਨ ਲੱਗੀ, ਉਹ ਵਿਚਾਰੇ ਨੇ ਇਹਦੀ ਗੱਲ ਮੰਨ ਕੇ ਕਹਿੰਦਾ ਚੱਲ ਕੋਈ ਨਹੀਂ, ਲੈ ਲਓ, ਆਪਾਂ ਕੋਈ ਨਹੀਂ ਉਹ ਵੇਚ ਦਾਂਗੇ ਅਲੱਗ ਤੋਂ, ਵੀ ਚੱਲ ਤੂੰ ਲੈ ਜਾ। ਫਿਰ ਇਹ 200 ਰੁਪਏ ਦਾ ਲੈ ਗਏ।
ਕੱਲਾ 200 ਰੁਪਏ ਦਾ, ਜਿਹੜਾ
ਇਹ ਕੀ ਲਿਖਾ?
ਮਨੀ ਆ ਲਿਖਿਆ, ਗੁੱਡ ਮਾਰਨਿੰਗ
ਪੂਰਾ ਸੈੱਟ ਸੀ ਉਹ 500 ਦਾ ਸੀ।
ਪੂਰਾ ਸੈੱਟ 500 ਦਾ ਸੀਗਾ।
ਲਿਖਿਆ। ਹੋਰ
Good morning.
Good morning ਤੇ how are you, how are you,
Good morning. ਹਾਂ
How are you?
Good morning.
ਹਾਂ,
ਇਹ good
good morning,
How are you?
morning, how are you?
Good morning.
how are you.
ਉਹ ਗੁੱਡ morning ਲਿਖਿਆ।
ਬੱਚਿਆਂ ਦਾ ਨਾ how are you. ਤੇ ਹੁਣ ਆਪਾਂ ਤੁਹਾਨੂੰ ਸੋਫਿਆਂ ਦੇ ਕੱਪੜੇ ਪਾ ਕੇ ਦਿਖਾਵਾਂਗੇ, ਕਟਿੰਗ ਕਰਕੇ, ਤੇ ਉਹ ਦੇ ਦੇ ਵੀ ਕਿੱਦਾਂ ਪੈਂਦੇ ਹਨਾ ਨੰਨੂ।
ਆਹ ਬੂਟ।
ਠੀਕ ਹੈ, ਮਾਈਕ ਕਿੱਧਰ ਹੈਗਾ?
ਮੈਨੂੰ ਲੱਗਦਾ ਵੀ ਕੱਪੜੇ ਨਾ ਥੋੜੇ ਨੇ।
ਕਿਸੇ ਦੇ
ਉਹ ਨਹੀਂ, ਇਹ ਤੇ ਚੱਲ ਅੱਠ ਕੱਪੜੇ ਨੇ ਨਾ, ਅੱਠ ਤੋਂ ਕਿੰਨੇ ਬਚੇ ਬਾਕੀ?
ਯਾ ਯਾ
14 ਪੀਸ ਸੀ।
ਹੋ
ਕੋਈ ਨਹੀਂ, ਪਾ ਕੇ ਵੇਖ ਲਾਂਗੇ, ਕੋਈ ਗੱਲ ਨਹੀਂ। ਉਹ ਕਿਹੜਾ ਦੁਕਾਨ ਵਾਲਾ ਭੱਜ ਚੱਲਿਆ।
ਯਾ
ਹਾਂ, ਕੋਈ ਨਹੀਂ, ਪਾ ਕੇ ਚੈੱਕ ਕਰ ਲੈਂਦੇ ਆ।
6 ਬਚੇ ਫਿਰ।
ਛੇ ਤਾਂ ਬਹੁਤ ਥੋੜੇ ਨੇ ਨਾ।
ਯਾ
14 ਹੀ ਗਿਣੇ ਸੀ, 14 ਹੀ ਨੇ।
ਤਿੰਨ ਪੈ ਜਾਣੇ ਨੇ ਤੇ ਇੱਕ ਇੱਧਰ ਉੱਧਰ ਆ।
ਉਹ ਲਓ ਜੀ, ਇਹਦੀ ਕਟਿੰਗ ਹੁਣ ਹੋ ਰਹੀ ਏ ਤੇ ਇਹ ਕੱਟ ਕਰਨੇ ਪੈਂਦੇ ਨੇ ਤੁਹਾਨੂੰ ਆਪਣੇ ਹਿਸਾਬ ਨਾਲ।
ਹਾਂਜੀ,
ਤੁਹਾਨੂੰ ਪੂਰਾ ਉਹ ਮਿਲ ਜਾਂਦਾ, ਥਾਨ ਮਿਲ ਜਾਂਦਾ।
ਪਰ ਇਹ ਮੈਚਿੰਗ ਹੋ ਗਈ ਆਪਣੇ ਇੱਥੇ
ਤੇ ਮੈਂ
ਤੇ ਇਹਦੀ ਮੈਚਿੰਗ ਵੀ ਹੋ ਗਈ ਸਾਡੇ ਰੂਮ ਦੇ ਨਾਲ, ਕਲਰ ਮੈਚ ਹੋ ਗਿਆ।
ਐ ਵਾਲੇ।
ਕਲਰ ਨਾਲ ਵੀ ਤੇ ਵਾਲਪੇਪਰ ਨਾਲ ਵੀ।
ਉਹ ਕੱਪੜੇ ਵੱਡੇ, ਉਹ ਕੱਪੜੇ ਵੱਡੇ ਸੀ ਹਨਾ,
ਉਹ ਦੇਖ।
ਹਾਂ, ਵਾਲਪੇਪਰ ਨਾਲ ਹੀ ਕਹਿ ਰਿਹਾ।
ਇਹ ਕੱਪੜੇ ਛੋਟੇ ਆ ਰਹੇ ਨੇ।
ਨਹੀਂ ਨਹੀਂ, ਉਹ ਜਿਹੜਾ ਕਲਰ ਹੈ ਉਦਾਂ ਵੀ ਪੇਂਟ ਨਾਲ।
ਹਾਂ, ਉਹਦੇ ਨਾਲ ਵੀ ਮੈਚਿੰਗ ਹੋ ਗਈ।
ਜੇ ਨਵੇਂ ਆਏ ਨੇ, ਛੋਟੇ ਨਹੀਂ ਹੁੰਦੇ, ਇਦਾਂ ਹੀ ਹੁੰਦਾ
ਛੋਟੇ ਨੇ ਮੰਨੀ।
ਕਿਹੜੇ?
ਸਾਈਜ਼।
ਮੜਾ
ਹਾਂਜੀ, ਤੇ ਆਹ ਦੇਖੋ, ਅਸੀਂ ਹਲੇ ਉੱਥੇ ਹੀ ਟੈਂਪਰੇਰੀ ਜੇ ਪਾਏ ਨੇ ਤੇ ਦੇਖੋ ਲੁੱਕ ਦੇਖੋ
ਸਵੇਰੇ ਲੈ ਆਵਾਂਗੇ।
ਸੌਦਾ
ਕਿੰਨੀ ਸੋਹਣੀ ਆ ਰਹੀ ਨੰਨੂ ਓਏ।
ਸਵੇਰੇ ਲੈ ਆਵਾਂਗੇ।
ਇਹ ਉਹ ਕੱਲਾ ਲੈ ਆਵਾਂਗੇ।
ਆਏ ਹਾਏ, ਨੰਨੂ ਦੇ ਲਾਈਟਾਂ ਵਾਲੇ ਬੂਟ।
ਤੁਸੀਂ ਆਪਣੇ ਉਹ ਦੇਖੋ, ਮੇਰੇ ਕਿਵੇਂ।
ਆਏ ਹੋਏ, ਨੰਨੂ ਦੇ ਲਾਈਟਾਂ ਵਾਲੇ ਬੂਟ।
ਚਲ ਆਇਆ।
ਤੋਂ ਜਾਣਾ।
ਤੇ ਆਹ ਦੇਖੋ, ਹੁਣ ਕੁਸ਼ਨ ਪਾ ਕੇ ਚੈੱਕ ਕਰਨ ਲੱਗੇ ਇੱਕ। ਚੱਕੋ ਜੀ, ਇਹ ਸੋਫੇ ਵਾਸਤੇ ਹੈ ਕੁਸ਼ਨ, ਉੱਥੇ ਰੱਖ ਕੇ ਚੈੱਕ ਕਰੇਗਾ ਮੁੰਡਾ। ਵਿਆਹ ਵਾਲਾ ਮੁੰਡਿਆ, ਵਿਆਹ ਵਾਲਿਆ ਮੁੰਡਿਆ, ਹਾਏ ਹਾਏ।
ਹਾਂਜੀ, ਲਓ ਜੀ, ਕੀ ਬਾਤ ਹੈ, ਕੀ ਬਾਤ ਹੈ। ਆਲੀਸ਼ਾਨ ਸੋਫੇ ਬਣ ਚੁੱਕੇ ਨੇ, ਬਣ ਚੁੱਕੇ ਨੇ।
ਇੱਧਰ ਵੀ ਦੋਨਾਂ ਨੇ।
ਦੋਨੇ ਅੱਧੀ ਨਹੀਂ, ਪਰ ਠੀਕ ਹੈ, ਸੋਹਣਾ ਲੱਗ ਰਿਹਾ।
ਨਹੀਂ, ਫਿਰ ਆਪਾਂ ਆਏ ਕਿਹੜਾ ਪਾਣੇ ਨੇ।
ਬਸ ਆਪਾਂ ਤੇ ਵੈਸੇ ਟੈਂਪਰੇਰੀ ਪਾ ਕੇ ਚੈੱਕ ਕਰਨੇ ਸੀ ਲਗਾ ਕੇ।
ਵੱਡੇ ਨੀ ਜ਼ਿਆਦਾ।
ਲੋ, ਇਹੋ ਜਿਹੇ ਹੁੰਦੇ ਨੇ।
ਵਾਹ ਜੀ ਵਾਹ, ਵੱਡਾ ਵੱਡਾ ਸੋਫਾ ਲੱਗ ਰਿਹਾ ਵੀ, ਵੱਡਾ ਵੱਡਾ ਨਹੀਂ ਲੱਗ ਰਿਹਾ?
ਨਹੀਂ, ਇਹ ਪਾਣਾ ਕੱਟ ਕੇ, ਇਹ ਬਈ ਇਹ ਕੱਟ ਕੇ ਪਾਓ।
ਹੋਰ ਕੀ,
ਇਹ ਪੀਸ ਕੱਟ ਦਾ।
ਮਨੀ ਕੱਟੀ।
ਕੱਟ ਕੇ ਪਾ ਮਨੀ ਇੱਕ ਪੀਸ
ਕੈਂਚੀ ਕਿੱਥੇ ਕੈਂਚੀ? ਫੜਾ ਯਾਰ।
ਲਿਆ
ਕੰਮ ਪੂਰਾ
ਲੈ ਆ
ਡੈਡੀ ਦਿਓ।
ਕਰਿਆ ਕਰੋ, ਕੰਮ ਪੂਰਾ ਕਰੋ ਯਾਰ।
ਨਹੀਂ ਤੇ ਪਤਾ ਵਿਕ ਨਾ ਜਾਣ।
ਉਹ ਨਹੀਂ, ਬਥੇਰਾ ਮਾਲ ਡੈਡੀ ਐ ਕਰੇ ਜਰਾ ਅੰਦਰ।
ਨਹੀਂ ਵਿਕਦੇ, ਵਾਧੂ ਹੁੰਦਾ ਮਾਲ ਉਹਨਾਂ ਕੋਲ।
ਉਹ
ਤੇ ਇਹ ਪੀਸ ਹੁਣ ਕੱਟਣ ਲੱਗਾ ਇਹਦੇ ਵਾਸਤੇ, ਆ ਉੱਪਰ ਪਾਉਣ ਵਾਸਤੇ, ਇਹ ਤੁਹਾਨੂੰ ਦਿਖਾਉਂਦੇ ਆ।
ਆ ਫੜ ਕੇ ਖਿੱਚ ਕੇ ਰੱਖੀ ਜਰਾ ਯਾਰ ਮਾੜਾ ਇੱਥੋਂ।
ਚਿਆ ਹੈ।
ਕੋਈ ਨਹੀਂ, ਕੱਟਦੇ ਯਾਰ, ਲਿਆ।
ਇੱਥੋਂ ਖਿੱਚ ਕੇ ਰੱਖ, ਇੱਥੋਂ ਖਿੱਚ ਕੇ ਰੱਖਣਾ।
ਉਹ ਸਿੱਧਾ ਇਹਦਾ ਹੋਏ ਕਿਹੜਾ ਤੇ ਟੇਬਲ ਦਾ ਕੱਪੜਾ ਵੀ ਲੈ ਆਉਣਾ ਹਨਾ।
ਚੱਲ ਹਾਂ, ਉਹ ਵੀ ਲਿਆਵਾਂਗੇ, ਤਿੰਨ ਪੀਸ ਹੋਰ ਲੈ ਕੇ ਆਣੇ ਨੇ ਨਾ।
ਅਤੇ ਖਾ ਜਾਂਦੀ
ਹਾਂਜੀ, ਤੇ ਹੁਣ ਜਰਾ ਲੁੱਕ ਚੈੱਕ ਕਰੋ ਤੁਸੀਂ, ਲੁੱਕ ਚੈੱਕ ਕਰੋ ਯਾਰ ਹੁਣ, ਕੀ ਬਾਤ ਹੈ।
ਬਹਿ ਕੇ ਚੱਕ ਲਈ ਬਹਿ ਕੇ।
ਆਏ ਹਾਏ ਹਾਏ ਹਾਏ, ਨਵੇਂ ਸੋਫੇ ਹੋ ਗਏ ਨਵੇਂ। ਲੋਕਾਂ ਕਹਿਣਾ ਕਿੱਡੇ ਮੱਛਰੇ ਫਿਰਦੇ।
ਆਹੇ
ਬਈ ਨਵੀਂ ਚੀਜ਼ ਦਾ ਤਾਂ ਚਾਅ ਹੁੰਦਾ ਹੀ ਕਿ ਨਹੀਂ?
ਸ਼ੌਂਕ ਹੁੰਦਾ ਨਵੀਂ ਚੀਜ਼ ਦਾ, ਨਵੀਂ ਚਾਹ।
ਅਰੇ ਕਿੰਨਾ ਵੱਡਾ।
ਹਾਂਜੀ, ਕੀ ਕਹਿ ਰਹੇ ਜੀ?
ਹਾਂ,
ਨਵੀਂ ਚੀਜ਼ ਦਾ ਸ਼ੌਂਕ ਹੁੰਦਾ ਨਾ ਕਾਕੇ।
ਨਹੀਂ, ਸ਼ੌਂਕ ਹੁੰਦਾ ਹੈ, ਪਰ
ਇੱਥੇ
ਪੈਰਾਂ 'ਚ ਬੂਟ ਦੇਖੀ, ਲਾਈਟਾਂ ਜਗੀ ਜਾਂਦੀਆਂ ਇਹਦੀਆਂ, ਖਰਾਬ ਹੋ ਜਾਣੀ ਕਾਕੇ।
ਚਾਹ ਤੇ ਉਹਦਾ।
ਮਾਲਿਆ ਤੇ ਇਹ ਤੇ ਇਹਨਾਂ ਤੇ
ਆ ਦੇ।
ਝੰਬੜਾ ਵੀ ਹੈ ਵਿੱਚ ਹੀ ਕਹਿੰਦੇ ਤਾਂ ਬੰਦਿਆਂ ਵੀ।
ਸੰਨੀ ਇਹਨੇ ਤੇ ਆ ਕੁਛ ਨਾ ਦਾ ਤੇ ਪਾ ਦੇਣਾ ਤੈਅ ਪਾ ਦੇਣੀ ਆ।
ਹਾਂ, ਹੋਰ ਇਹਨੇ ਖੇਡ ਖੇਡ ਕੇ ਜਵਾਕਾਂ ਨਾਲ ਪੁੱਤ ਖੇਡਣਾ ਨਹੀਂ ਇਹਦੇ ਨਾਲ, ਅੱਛਾ ਖਰਾਬ ਹੋ ਜਾਣੇ ਨੇ।
ਇੱਥੇ ਆ ਕੇ ਨਾ ਨਿਆਣੇ ਪਤਾ ਕੀ ਛਾਲਾਂ ਮਾਰਦੇ ਨੇ ਉੱਤੇ।
ਉਹ ਆਪਣੇ ਘਰ ਨਹੀਂ ਲੈ ਕੇ ਜਾਂਦੇ ਹੈਗੇ ਇੱਥੇ।
ਉਹੀ ਤਾਂ ਗੱਲ। ਹਾਂਜੀ, ਤੇ ਇਸ Vlog ਨੂੰ ਆਪਾਂ ਕਰਦੇ ਆ ਇੱਥੇ ਹੀ ਐਂਡ।
ਇੱਕ ਮਿੰਟ, ਇਹਦੇ ਪਹਿਲਾਂ ਟੀ-ਸ਼ਰਟ ਪਾ।
ਤੇ ਹੁਣ ਤੁਸੀਂ ਦੇਖ ਲਿਆ ਤੇ ਕਮੈਂਟ ਕਰਕੇ ਜਰੂਰ ਦੱਸਿਓ Vlog ਕਿੱਦਾਂ ਦਾ ਲੱਗਿਆ ਤੇ ਸਮਾਨ ਕਿੱਦਾਂ ਦਾ ਲੱਗਿਆ ਤੁਹਾਨੂੰ। ਠੀਕ ਹੈ ਜੀ, ਤੇ ਹੁਣ ਅਸੀਂ ਪਾਵਾਂਗੇ ਵਿਆਹ ਦੇ ਨੇੜੇ, ਸਾਰੀ ਸਫਾਈ ਸਫੂਈ, ਕਲਰ ਵਗੈਰਾ ਹੋ ਜਾਏਗਾ, ਜਿੰਨਾ ਕੰਮ ਹੈ ਸਾਰਾ ਨਿਬੜ ਜਾਏਗਾ, ਫੇਰ ਆਪਾਂ ਇਹਦਾ ਮਹੂਰਤ ਕਰਾਂਗੇ। ਫਿਲਹਾਲ ਟੈਂਪਰੇਰੀ ਪਾ ਕੇ ਦੇਖ ਰਹੇ ਸੀਗੇ। ਤੇ ਮਿਲਦੇ ਤਾਂ ਨੈਕਸਟ Vlog ਦੇ ਵਿੱਚ। ਆਪਣਾ ਖਿਆਲ ਰੱਖਿਓ ਤੇ video like, share, subscribe channel ਨੂੰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦਾ ਲੱਗਿਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਹਾਂ ਹਾਂ।
ਵੱਡਾ ਸਾਫ।